ਅੱਜ ਉਮੀਦਵਾਰਾਂ ਨੂੰ ਉਹ ਝੱਲਣਾ ਪੈ ਰਿਹਾ। ਕੀ ਤੁਸੀਂ ਮੰਨਦੇ ਨਹੀਂ ਅਫਸਰ- ਅ, ਅਧਿਕਾਰੀਆਂ ਦੀ ਜਿਹੜੀ ਗਲਤੀ ਗਲਤੀ ਹੈ?
ਦੇਖੋ, ਤੁਸੀਂ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਕਿਉਂ ਹੋਈ ਸੀਗੀ? What are corporations or committees or ਨਗਰ ਪੰਚਾਇਤ ਜਾਂ ਗ੍ਰਾਮ ਪੰਚਾਇਤ ਵੀ ਕੀ ਹੈ? ਅਰਬਨ ਲੋਕਲ ਬਾਡੀ, ਯਾਨੀ ਕਿ ਸੈਲਫ ਗਵਰਨਮੈਂਟ। ਜਦੋਂ ਸੈਲਫ ਗਵਰਨਮੈਂਟ ਦੇ ਵਿੱਚੋਂ ਪੋਲੀਟੀਕਲ ਨੁਮਾਇੰਦੇ ਮਿਸਿੰਗ ਹੋਣਗੇ ਤੇ ਅਫਸਰਾਂ ਨੇ ਤਾਂ ਆਪੋ ਆਪਣੀ ਕਈ ਵਾਰੀ ਕਰੀ ਜਾਂਦੇ ਨੇ, ਚਲਾਈ ਜਾਂਦੇ ਨੇ। ਇਹ ਮੈਂ- ਮੈਂ ਉਹੀ ਮੈਂ that is what that is what I'm saying ਕਿ ਇੱਥੇ ਕਿਸੇ ਤਰੀਕੇ ਦੀ ਉੱਨੀ ਇੱਕੀ ਕਿਸੇ ਅਫਸਰ, ਅਧਿਕਾਰੀ, ਮੁਲਾਜ਼ਮ ਵੱਲੋਂ ਨਾ ਹੋਵੇ।
ਕੀ ਹੁਣ ਮੇਅਰ ਬਣਾ ਕੇ ਕਰੋਗੇ ਕਾਰਵਾਈ ਉਹਨਾਂ ਦੀ ਜਿਨ੍ਹਾਂ ਨੇ?
ਉਹਨੂੰ ਕੰਟਰੋਲ ਕਿਹਨੇ ਕਰਨਾ? ਇੱਥੋਂ ਦੀ ਚੁਣੀ ਹੋਈ ਬਾਡੀ ਨੇ। ਸੋ ਇਸ ਕਰਕੇ ਇਹ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ ਵੀ ਹੈ, ਠੀਕ ਹੈ ਨਾ, that will be put in place। ਕੋਈ ਕਿਸੇ ਤਰੀਕੇ ਦੀ ਅਗੇਂਸਟ ਲਾਅ, ਅਗੇਂਸਟ ਪਾਲਿਸੀ ਜਾਂ ਪਬਲਿਕ ਨੂੰ ਇਨਕਨਵੀਨੀਅੰਸ ਦੇ ਨਾਲ ਅ, ਵਾਲਾ ਕੰਮ ਕੋਈ ਨਾ ਹੋਵੇ, ਇਹ ਸਾਡੀ ਚੁਣੀ ਹੋਈ ਬਾਡੀ ਕਰੇਗੀ।
ਅਮਨ ਜੀ, ਪੈਸਾ ਆਂਦਾ, ਸਰਕਾਰ ਪੈਸਾ ਭੇਜਦੀ ਹੈ। ਹੁਣੇ ਵੀ ਧਾਲੀਵਾਲ ਸਾਹਿਬ ਨੇ ਕਿਹਾ ਸੀ ਡੇਢ ਡੇਢ ਸੌ ਕਰੋੜ ਰੁਪਇਆ ਹਰ ਵਾਰਡ ਨੂੰ ਆਇਆ, ਪਤਾ ਨਹੀਂ ਕਿੰਨਾ ਆਇਆ। ਟਰਾਂਸਪੇਰੈਂਸੀ ਕੀ ਹੈ? ਉਹੀ ਸੜਕਾਂ ਇੰਪਰੂਵਮੈਂਟ ਬਣਾਈ ਜਾਂਦਾ ਹੈ, ਉਹੀ ਸੜਕਾਂ ਕਾਰਪੋਰੇਸ਼ਨ ਬਣਾਈ ਜਾਂਦੀ ਹੈ, ਉਹੀ ਸੜਕਾਂ ਪੀਡਬਲਯੂਡੀ ਬਣਾਈ ਜਾਂਦੀ ਹੈ। ਮਤਲਬ ਪੈਸਾ ਸਰ, ਉਹਦੇ ਲਈ ਟਰਾਂਸਪੇਰੈਂਸੀ ਆਮ ਆਦਮੀ ਪਾਰਟੀ ਨੂੰ ਜਿਸ ਕਰਕੇ ਮੈਂਡੇਟ ਮਿਲਿਆ ਸੀਗਾ, ਉਹ ਕਿਆ ਰੱਖੀ ਹੈ ਜੀ?
ਆਹੀ ਦੇਖੋ, ਇਸ ਤਰ੍ਹਾਂ ਹੈ ਕਿ ਆਹੀ ਤਾਂ ਮੈਂ ਚੀਜ਼ ਕਹਿ ਰਿਹਾ ਨਾ ਜੀ ਵੀ ਵਿਦ ਇਨ ਕਾਰਪੋਰੇਸ਼ਨ ਇਹਦੀ ਜਿਹੜੀ ਪ੍ਰਾਇਮਰੀਲੀ ਜੁਰਿਸਡਿਕਸ਼ਨ ਔਰ ਰਿਸਪੌਂਸਿਬਿਲਿਟੀ ਬਣਦੀ ਹੈ, ਉਹ ਕਾਰਪੋਰੇਸ਼ਨ ਦੀ ਬਣਦੀ ਹੈ। ਜਦੋਂ ਕਾਰਪੋਰੇਸ਼ਨ ਹੋਏਗੀ, ਇਹ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਪਤਾ ਇਹ ਇਸ ਤਰੀਕੇ ਦੀਆਂ ਜਿਹੜੇ ਫਲਾਜ਼ ਨੇ ਜਾਂ ਕਮੀਆਂ ਪੇਸ਼ੀਆਂ ਨੇ ਜਾਂ ਗਲਤੀਆਂ ਨੇ, ਇਹ ਕਿੰਨੀਆਂ ਕੁ ਹੋਈਆਂ ਨੇ ਤੇ ਕਿਹਨੇ ਕੀਤੀਆਂ ਨੇ, ਬਟ ਉਹ ਜਦੋਂ ਚੁਣੇ ਹੋਏ ਨੁਮਾਇੰਦੇ ਹੋਣਗੇ, ਉਹ ਆਪਣੇ ਆਪ ਕਰਾਉਣਗੇ ਜੀ।
ਸ਼ਹਿਰ ਦੇ ਵਿਧਾਇਕ ਕੌਰ ਸਾਹਿਬ ਅਹ, ਤੁਹਾਡੇ ਨਾਲ ਨਹੀਂ ਆਏ, ਮਤਲਬ ਕੋਈ ਮੀਟਿੰਗ ਸੀਗੀ ਜਾਂ?
ਨਾਰਾਜ਼ ਨਾਰਾਜ਼ ਨੇ।
ਨਾਰਾਜ਼ ਚੱਲ ਰਹੇ ਨੇ, ਨਾਰਾਜ਼ ਚੱਲ ਰਹੇ ਨੇ ਜੀ ਕੁੰਵਰ ਵਿਜੇ ਪ੍ਰਤਾਪ।
ਨਹੀਂ, ਮੈਨੂੰ ਨਹੀਂ ਪਤਾ ਕਿੰਨੇ ਕੁ ਨਾਰਾਜ਼ ਚੱਲ ਰਹੀ। ਮੇਰੀ ਪਰਸੋਂ ਤੋਂ ਉਹਨਾਂ ਨਾਲ ਗੱਲ ਹੋਈ ਸੀਗੀ ਤੇ ਅੱਜ ਪਤਾ ਨਹੀਂ ਕਿਉਂ ਨਹੀਂ ਆਇਆ ਹੈਗਾ। ਮੈਂ ਤਾਂ ਖੈਰ ਚਲੋ ਸਾਰੇ ਸਾਥੀਆਂ ਨੂੰ ਹੀ ਜਿਹੜਾ ਮੈਸੇਜ ਲੱਗਿਆ ਸੀਗਾ, ਕਿਉਂ ਨਹੀਂ ਆਇਆ ਮੈਂ ਪਤਾ ਕਰ ਲੈਣਾ ਜੀ। ਪਰਸੋਂ ਗੱਲ ਹੋਈ ਸੀ ਮੇਰੇ ਨਾਲ।
ਕਦੀ ਵੀ ਨਹੀਂ ਆਉਂਦੇ ਸਰ, ਉਹਨਾਂ ਦੀ ਸੀਐਮ ਸਾਹਿਬ ਦੀ ਮੀਟਿੰਗ
ਕੋਈ ਨਹੀਂ, ਕੋਈ ਨਹੀਂ, ਜਿਹੜੇ ਜਿਹੜੇ ਨਹੀਂ ਆਉਂਦੇ ਤੁਹਾਨੂੰ ਉਹ ਦਿਖਦੇ, ਜਿਹੜੇ ਆਉਂਦੇ ਨੇ ਉਹ ਨਹੀਂ ਦਿਖਦੇ ਹੈਗੇ।
ਆਹ ਵੇਖ ਲਓ ਇਹਨੇ।
ਆ ਇੰਨੇ ਕਿੱਥੋਂ ਕਿੱਥੋਂ ਆਏ ਬੈਠੇ ਨੇ, ਇਹ ਵੀ ਤਾਂ ਦੇਖੋ।
ਧਾਲੀਵਾਲ ਸਾਹਿਬ,
ਹਾਂਜੀ
ਬੀਜੇਪੀ ਦੀ ਅੱਜ ਜਿਹੜੀ ਹੈ
ਧਾਲੀਵਾਲ, ਤੁਸੀਂ ਤਾਂ ਸਾਰੇ ਹਲਕਿਆਂ 'ਚ ਜਾ ਰਹੇ ਹੋ, ਤੁਹਾਡਾ ਤਾਂ ਸਾਰਿਆਂ ਨੂੰ ਪਤਾ ਵਾ, ਉਹਨਾਂ ਦਾ ਨਹੀਂ ਪਤਾ।
ਹਾਂਜੀ।
ਕਿਸਾਨਾਂ ਦੇ ਨਾਲ ਬੀਜੇਪੀ ਦੀ ਮੀਟਿੰਗ ਹੋ ਰਹੀ ਹੈ, ਡੱਲੇਵਾਲ ਸਾਹਿਬ ਉਹਨਾਂ ਕੋਲ ਟੀਮ ਪਹੁੰਚੀ ਹੈ। ਉਹਨਾਂ ਸਾਰਾ ਜਿਹੜਾ ਦਮ ਅ, ਦਾਰੋਮਦਾਰ ਹੈ ਉਹ ਆਮ ਆਦਮੀ ਪਾਰਟੀ ਸੁੱਟਤਾ ਕਿ ਉਹਨਾਂ ਦੇ ਉਹੀ ਜੋ ਜੋ ਹੈ ਉਹੀ ਇਹਦਾ ਹੱਲ ਕੱਢ ਸਕਦੇ ਨੇ। ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਹੀ ਮੋਦੀ ਹੁਣ ਜਿਹੜਾ ਹੈ ਉਹ ਬੀਜੇਪੀ ਆਪ ਤੇ ਹੁਣ ਹਮਲਾ ਕਰਦੇ
ਨਹੀਂ, ਇਹ ਕਿਹਨੇ ਕਿਹਾ ਜੀ ਵੀ ਆਮ ਆਦਮੀ ਪਾਰਟੀ ਹੱਲ ਕੱਢ ਸਕਦੀ ਹੈ?
ਬੀਜੇਪੀ ਦੀ ਅ,
ਅਸੀਂ ਅਸੀਂ ਆਮ ਆਦਮੀ ਪਾਰਟੀ ਹੱਲ ਕੱਢ ਸਕਦੀ ਹੈ, ਉਸ ਦਿਨ ਕੱਢ ਦੂਗੀ ਜਿਸ ਦਿਨ ਦੇਸ਼ ਦੇ ਵਿੱਚ ਸਾਡੀ ਸਰਕਾਰ ਹੋਊਗੀ ਤੇ ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਹੋਣਗੇ। ਹੁਣ ਜਿਹੜੀਆਂ ਮੰਗਾਂ ਹੀ ਉਹਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਕੇਂਦਰ ਸਰਕਾਰ ਨਾਲ ਨੇ ਤੇ ਉਹਦਾ ਆਮ ਆਦਮੀ ਪਾਰਟੀ ਨੇ ਤਾਂ ਮਾਨ ਸਾਹਿਬ ਨੇ ਐਫਰਟਸ ਕੀਤੇ ਸੀਗੇ ਕਿ ਤਿੰਨ ਵਾਰੀ ਜਦੋਂ ਸਾਲ ਪਹਿਲਾਂ ਇਹਨਾਂ ਨੇ ਜਾਣ ਦੀ ਤਿਆਰੀ ਕੀਤੀ ਸੀ ਕਿਸਾਨ ਭਰਾਵਾਂ ਨੇ, ਤੇ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਬੁਲਾ ਕੇ ਮੀਟਿੰਗਾਂ ਕਰਾਈਆਂ ਸੀਗੇ। ਉਹ ਆ ਜਾਂਦੇ ਸੀ, ਬੈਠ ਜਾਂਦੇ ਸੀਗੇ, ਸੁਣ ਜਾਂਦੇ ਸੀਗੇ, ਡਿਨਰ ਕਰ ਜਾਂਦੇ ਸੀਗੇ ਤੇ ਮੁੜ ਕੇ ਡੱਕਾ ਤੋੜਦੇ ਨਹੀਂ ਸੀਗੇ। ਜਿਹੜੇ ਇਸ਼ੂਜ਼ ਹੀ ਉਹਨਾਂ ਨਾਲ ਰਿਲੇਟਡ ਨੇ, ਅਸੀਂ ਤਾਂ ਸਿਰਫ ਵਕੀਲ ਬਣ ਕੇ ਕਿਸਾਨਾਂ ਦੇ, ਉਹ ਅਸੀਂ ਲੰਬੇ ਸਮੇਂ ਤੋਂ ਚੱਕਦੇ ਆ ਰਹੇ ਹਾਂ, ਪਰ ਕੇਂਦਰ ਸਰਕਾਰ ਦੀ ਨੀਅਤ ਹੀ ਨਹੀਂ ਲੱਗਦੀ ਇਹ ਕਰਨ ਦੀ।
ਲੇਕਿਨ ਜਿਸ ਤਰ੍ਹਾਂ ਦੇ ਹਾਲਾਤ ਉਹਨਾਂ ਦੇ
ਅਮਨ ਜੀ, ਦੋ ਤਿੰਨ ਇਸ਼ੂ ਬੜੇ ਨੇ ਸ਼ਹਿਰ ਦੇ ਬੜੇ ਵੱਡੇ। ਇੱਕ ਤਾਂ ਸਾਫ ਸਫਾਈ ਦੀ ਤੁਸੀਂ ਗੱਲ ਕਰਦੇ ਸੀ, ਇਲੀਗਲ ਐਨਕਰੋਚਮੈਂਟ ਦੀ ਬੜੀ ਵੱਡੀ ਸਮੱਸਿਆ ਜੀ। ਜਿਹੜੀਆਂ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਹੋਏ ਨਹੀਂ ਛੁੱਟ ਪਾ ਰਹੇ, ਉਹ ਬਹੁਤ ਵੱਡੀ ਸਮੱਸਿਆ ਹੈ। ਇਹਨੂੰ ਲੈ ਕੇ ਤੁਹਾਡੀ, ਕਿਉਂਕਿ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ, ਤੁਸੀਂ ਅਰਬਨ ਡਿਵੈਲਪਮੈਂਟ ਤੁਹਾਡੇ ਕੋਲ ਸੀਗਾ ਤੇ ਉਦੋਂ ਕਲੋਨੀਆਂ ਤਾਂ ਰੈਗੂਲਰ ਹੋ ਗਈਆਂ, ਅਜੇ ਵੀ ਇਲੀਗਲ ਕਲੋਨੀਆਂ ਲਗਾਤਾਰ ਬਣ ਰਹੀਆਂ, ਉਹਦੇ ਤੇ ਸਰਕਾਰ ਕੀ ਕਰ ਰਹੀ ਹੈ?
ਧੜਾਧੜ ਬਿਲਡਿੰਗਾਂ ਬਣ ਰਹੀਆਂ।
ਦੇਖੋ, ਇਸ ਤਰ੍ਹਾਂ ਕਿ ਸਰਕਾਰ ਦੀ ਪਾਲਿਸੀ ਹੈ ਜਿਹੜੀ, ਉਹ ਬੜੀ ਕਲੀਅਰ ਹੈ, ਸਰਕਾਰ ਦਾ ਸਟੈਂਡ ਬੜਾ ਕਲੀਅਰ ਹੈ, ਚਾਹੇ ਉਹ ਹਾਊਸਿੰਗ ਹੋਵੇ ਤੇ ਚਾਹੇ ਉਹ ਲੋਕਲ ਗਵਰਨਮੈਂਟ ਹੋਵੇ, ਕਾਰਪੋਰੇਸ਼ਨਸ ਹੋਣ, ਕਿਸੇ ਨੂੰ ਵੀ ਇਲੀਗਲ ਐਨਕਰੋਚਮੈਂਟ ਅਲਾਉ ਨਹੀਂ ਕੀਤਾ ਜਾਊਗਾ। ਬਟ ਮੈਂ ਇਹ ਮੰਨ ਕੇ ਚੱਲਦਾ ਵੀ ਕਿਤੇ ਨਾ ਕਿਤੇ ਮਿਸਿੰਗ ਲਿੰਕ ਹੈ ਜਿਹੜਾ, ਦੇਖੋ, ਜ਼ਿਆਦਾ ਨੇ ਜਿਹੜੀਆਂ ਉਹ ਕਾਰਪੋਰੇਸ਼ਨ ਦੀਆਂ ਜਗ੍ਹਾਵਾਂ ਨੇ, ਠੀਕ ਹੈ ਨਾ ਜੀ? ਇਹਦੇ ਉੱਪਰ ਵੀ ਕੁਝ ਕੰਮ ਹੋਇਆ ਤੇ ਕਾਫੀ ਅਜੇ ਕੰਮ ਹੋਰ ਹੋਣ ਦੀ ਲੋੜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇਹਦੇ ਉੱਪਰ ਵੀ ਥਾਟ ਪ੍ਰੋਸੈਸ ਪੈ ਰਿਹਾ ਹੈ ਕਿ ਟੋਟਲ ਜਿੰਨੀਆਂ ਸਰਕਾਰੀ ਜ਼ਮੀਨਾਂ ਨੇ, ਮੇਬੀ ਐਨੀ ਡਿਪਾਰਟਮੈਂਟ, ਉਹਦੇ ਉੱਪਰ ਬਕਾਇਦਾ ਉਹਦੀ ਨਿਸ਼ਾਨਦੇਹੀ ਹੋਵੇ, ਉਹਦੀ ਆਇਡੈਂਟੀਫਿਕੇਸ਼ਨ ਹੋਵੇ ਤੇ ਜੋ ਇਹ ਇਲੀਗਲ ਐਨਕਰੋਚਮੈਂਟਸ ਹੋਈਆਂ ਨੇ, ਉਹਦੇ ਲਈ ਕੌਣ ਜ਼ਿੰਮੇਵਾਰ ਸੀਗਾ, ਉਹਨੂੰ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਏਗੀ।
ਸਰ ਸਰ, ਇਲੀਗਲ ਦੇ ਨਾਲ ਨਾਲ ਜਿਹੜੇ ਬਿਲਡਿੰਗ ਬਾਇਲਾਜ਼ ਨੇ, ਉਹਨਾਂ ਨੂੰ ਤਾਂ ਬਿਲਕੁਲ ਹੀ ਕਿਤੇ ਵੀ ਇੰਪਲੀਮੈਂਟ ਕੀਤਾ ਹੀ ਨਹੀਂ ਜਾ ਰਿਹਾ। ਧੜਾਧੜ ਬਿਲਡਿੰਗਾਂ ਬਣ ਰਹੀਆਂ।
ਨਹੀਂ, ਉਹ ਉਹ ਦੱਸੋ ਨਾ ਜੀ ਤੁਸੀਂ, ਇਹ ਤੁਸੀਂ ਵੀ ਜਿੰਨੇ ਅਸੀਂ ਜ਼ਿੰਮੇਵਾਰ ਆ, ਉਹਨਾਂ ਮੀਡੀਆ ਵੀ ਚੌਥਾ ਪਿੱਲਰ ਹੈ ਜੀ।
ਸਰ, ਬੱਸਾਂ ਬਣਾ ਬੱਸਾਂ ਚਲਾਉਣ ਨਾਲੋਂ ਜ਼ਿਆਦਾ ਸਰ ਦੋ ਤਿੰਨ ਚੀਜ਼ਾਂ ਇੰਪੋਰਟੈਂਟ ਹੈ ਜਿਵੇਂ ਇਹਨਾਂ
ਦਰਬਾਰ ਸਾਹਿਬ ਦੇ ਆਲੇ
ਸ਼ਹਿਰ ਦੇ ਅੰਦਰ ਘੱਟੋ
ਨੇ ਕਿਹਾ।
ਤੁਹਾਨੂੰ ਫੋਟੋਆਂ
ਘੱਟ ਦੋ ਸੌ ਬਿਲਡਿੰਗ ਬਣ ਰਹੀ ਹੈ,
ਸੌਰੀ,
ਫੋਟੋਆਂ ਭੇਜ ਦਿੰਦੇ ਤੁਹਾਨੂੰ।
ਸਰ
ਦੋ ਸੌ ਬਿਲਡਿੰਗ ਕਮ ਸੇ ਕਮ।
ਦਰਬਾਰ ਸਾਹਿਬ ਦੇ ਆਲੇ ਦੁਆਲੇ।
ਸਰ ਬੱਸਾਂ ਚਲਾਉਣ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ ਜਿੱਥੇ ਛੋਟੇ ਫਲਾਈਓਵਰ ਬਣਾਏ ਜਾਣ, ਜਿੱਥੇ ਪੁਲ ਨੇ, ਜਿੱਥੇ ਕੰਜੈਸ਼ਨ ਹੋ ਜਾਂਦੀ ਹੈ ਜੀ।
ਦੱਸੋ
ਬਿਲਡਿੰਗਾਂ ਬਣਦੀਆਂ, ਸੜਕਾਂ ਵੀ ਬਣ ਰਹੀਆਂ, ਮਤਲਬ ਕੋਈ ਡਿਪਾਰਟਮੈਂਟ ਕੁਝ ਨਹੀਂ ਕਰ ਰਿਹਾ।
ਕੋਈ ਪਾਰਕਿੰਗ ਦਾ ਨਹੀਂ।
ਫਿਰ ਉਹ ਪਹਿਲੇ ਸਿਸਟਮ ਉਹ ਪਹਿਲੇ ਵਰਗਾ ਹੀ ਜੀ, ਉਹ ਅਫਸਰ ਕਹਿ ਦਿੰਦੇ ਆ ਫਲਾਣਾ ਐਮਐਲਏ ਬਣਾ ਰਿਹਾ ਜੀ।
ਲੇਕਿਨ ਲੋਕ ਤੁਹਾਡੇ ਮਤਲਬ
ਕਿਆ ਕੋਈ ਪਾਲਿਸੀ ਸਰਕਾਰ ਕੋਈ ਨੂੰ ਲੈ ਕੇ
ਤੁਸੀਂ, ਮੈਂ ਉਹੀ ਕਹਿ ਰਿਹਾ ਨਾ ਜੀ, ਜਦੋਂ ਕਾਰਪੋਰੇਸ਼ਨ ਬਣ ਗਈ, ਇਹ ਸੁਝਾਅ ਨੇ ਜਿਹੜੇ ਪ੍ਰੋਪਰ ਥਾਟ ਪ੍ਰੋਸੈਸ ਹੈ, ਡਿਸਕਸ਼ਨ ਹੈ ਜਿਹੜਾ। ਦੇਖੋ, ਇਹਦੇ ਚ ਮੈਂ ਕੁਝ ਕਹਾਂ ਵੀ ਇਕੱਲੇ ਸੀਐਮ ਸਾਹਿਬ ਜਾਂ ਮੈਂ ਜਾਂ ਧਾਲੀਵਾਲ ਸਾਹਿਬ ਜਾਂ ਇੱਕ ਜਣਾ ਕਰ ਲੂਗਾ, that is next to impossible. ਇਹ ਚ ਆਪਾਂ ਜਿੰਨੇ ਅੰਮ੍ਰਿਤਸਰ ਸਿਟੀ ਦੇ ਸਟੇਕ ਹੋਲਡਰਸ ਆ, ਚਾਹੇ ਉਹ ਪਬਲਿਕ ਹੈ, ਚਾਹੇ ਉਹ ਕੋਈ ਸਰਕਾਰੀ ਮਹਿਕਮਾ ਹੈ, ਚਾਹੇ ਉਹ ਪੋਲੀਟੀਕਲ ਕਲਾਸ ਹੈ ਤੇ ਚਾਹੇ ਤੁਸੀਂ ਪੱਤਰਕਾਰ ਵੀਰ ਹੋ, ਮਿਲ ਰਲ ਮਿਲ ਕੇ ਬੈਠਾਂਗੇ, ਡਿਸਕਸ਼ਨ ਹੋਏਗੀ, ਜੋ ਜੋ ਇਸ਼ੂ ਹੋਣ ਵਾਲੇ ਹੋਣਗੇ ਕਰਾਂਗੇ।
ਹਜ਼ਾਰ ਹਜ਼ਾਰ ਕਦੋਂ ਦਿਓਗੇ ਅਮਨ ਜੀ?
ਹੈ
ਪੰਜ ਗਰੰਟੀਆਂ ਤੁਸੀਂ ਹੋਰ ਦੇ ਚੱਲੇ ਹੋ, ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਠੀਕ ਰਹੀਆਂ ਕੁਝ।
ਉਹ ਉਹ ਵੀ ਉਹ ਵੀ ਬੜੀ ਜਲਦੀ ਹੋਊਗਾ ਜੀ।
ਅਮਨ ਜੀ, ਨਸ਼ੇ ਦਾ ਮੁੱਦਾ ਨਹੀਂ ਵਿੱਚ ਡਿਸਕਸ ਕੀਤਾ ਗਿਆ ਕਿ ਲੱਗਦਾ ਨਸ਼ਾ ਖਤਮ ਹੋਇਆ ਪੰਜਾਬ 'ਚ?
ਨਹੀਂ, ਉਹ ਕਾਰਪੋਰੇਸ਼ਨ ਦਾ ਕੰਮ ਨਹੀਂ ਨਾ ਜੀ, ਉਹ ਪੁਲਿਸ ਦਾ, ਸਰਕਾਰ ਦਾ ਕੰਮ ਹੈ, ਉਹਦੇ ਵੱਲ ਤਾਂ ਕੰਮ ਚੱਲ ਹੀ ਰਿਹਾ ਜੀ। ਆਓ ਜੀ। Thank you, thank you.